ਇਹ ਕਿਹੜਾ ਕਰਤਾਰ ਟਰੈਕਟਰ ਆ ਬਈ ਅਗਲਾ ਸਾਢੇ ਅੱਠ ਲੱਖ ਰੁਪਈਆ ਭਰੂਗਾ।
ਸਹੀ ਗੱਲ ਆ ਨਾ, ਦੋ ਢਾਈ ਸੌ ਦੀ ਚੀਜ਼। ਓਏ ਦੋਸਤੋ, ਅੱਜ ਆਪਾਂ ਇਹੋ ਜਿਹੀ ਚੀਜ਼ ਲੈ ਕੇ ਆ ਗਏ ਆ ਜਿਹਦੇ ਨਾਲ ਬਈ ਕਿੰਨਾ ਵੀ ਕੋਈ ਗੋਡਾ ਦੁਖਦਾ ਹੋਵੇ, ਮੋਢਾ ਦੁਖਦਾ ਹੋਵੇ, ਕਿਤੇ ਵੀ ਤੁਹਾਡੇ ਦਰਦ ਹੋਵੇ, ਬਾਹਲਾ ਭੈੜਾ ਦਰਦ ਹੋਵੇ, ਉਹ ਵੀ ਹਟ ਜੂਗਾ ਬਾਈ। ਆਹ ਛੋਟੀ ਜਿਹੀ ਸੀਸੀ ਹਟਾ ਦੂਗੀ, ਇਹ ਚੌੜ ਨਹੀਂ। ਆਜੋ ਤੁਹਾਨੂੰ ਦਿਖਾ ਦਿੰਨੇ ਆ। ਆਹ ਵੇਖੋ ਇਧਰ, ਐਦੂ ਵੱਡਾ ਬੰਦਾ ਤਾਂ ਹੈ ਨਹੀਂ, ਗੋਪੀ ਆ ਬਾਈ ਭਲਾਈਆਂ ਵਾਲਾ ਜਿਹੜਾ।
ਆ ਬਈ ਫਰਕ ਮੇਰਾ ਗੁੱਟ ਜਮਾ ਆਰਾਮ ਆ।
ਪੈਂਦਾ ਨਾ ਬਾਈ ਫਰਕ?
ਤੇ ਮੇਰਾ ਗੁੱਟ ਪਿਛਲੀ ਵਾਰੀ ਲੋਕਾਂ ਨੇ ਵੇਖਿਆ ਵੀ ਆ, ਜਿੰਨੇ ਭੈਣ ਭਰਾ ਆਪਣੇ, ਹਾਂ ਬੰਨਾ ਸੀ ਨਾ, ਹੁਣ ਜਮਾ ਸਹੀ ਆ, ਕਹੀ ਚੱਕੀ ਫਿਰਦਾ।
ਹੂੰ ਬੰਨਿਆ ਵਾ ਸੀ ਨਾ ਵੀਡੀਓ 'ਚ। ਹੂੰ ਤੇ ਬਾਈ ਕਿੰਨਾ ਵਰਤਿਆ, ਕਿੰਨਾ ਇਹ?
ਇਹ ਮੈਂ ਤਿੰਨ ਸੀਸੀਆਂ ਲਾਈਆਂ ਸੀਗੀਆਂ, ਮੇਰਾ ਗੁੱਟ ਜਾਮ ਸੀ, ਸਹੀ ਹੋ ਗਿਆ ਬਈ।
ਆਹ ਵੇਖ ਲਓ ਬਾਈ ਇੱਧਰ ਸਾਹਮਣੇ ਆਹ ਵੇਖ ਲਾ ਸਾਰੀ ਬਾਈ, ਤੂੰ ਹੀ ਉਹ ਪੁੱਛ ਕੇ ਲਿਆ।
ਹੂੰ ਇਹ ਜਮਾ ਬਈ ਮੈਂ ਤੈਨੂੰ ਦੱਸਤਾ ਵੀ ਇਹ ਦੇਸੀ ਆਯੁਰਵੈਦਿਕ ਆ, ਠੀਕ ਆ।
ਹੂੰ
ਇਹਦੇ ਚ ਬਾਰਾਂ ਜੜੀ ਬੂਟੀਆਂ ਪਾਉਂਦਾ ਹੈ ਬਾਈ, ਜਮਾ ਓਕੇ ਰਿਪੋਰਟ ਆ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਇਹ ਸਸਤਾ ਹੀ ਆ ਸੌਦਾ, ਕੋਈ ਚੱਕਰ ਨਹੀਂ, ਹਾਂ ਹਾਂ ਬਾਈ, ਮੇਰਾ ਗੋਟਾ ਵੇਖ ਲੈ, ਜਮਾ ਆਰਾਮ ਆਇਆ, ਟੁੱਟਿਆ ਸੀਗਾ ਗੋਟਾ, ਗਲਤ ਹੋ ਗਿਆ ਸੀਗਾ।
ਬੇਫਿਕਰ ਹੋ ਕੇ ਲੈ ਸਕਦੇ ਆ। ਲੈ ਬਾਈ, ਇਹ ਗੋਪੀ ਸਹੀ ਬੋਲਦਾ, ਤੂੰ ਤਾਂ ਪਿੰਡ ਦਾ ਹੀ ਹੈ ਨਾ ਬਾਈ?
ਨਹੀਂ ਨਹੀਂ ਬਈ, ਜਮਾਂ ਸਹੀ ਹੈ ਯਾਰ, ਕੋਈ ਗਲਤ ਨਹੀਂ ਬੋਲਦਾ ਹੈਗਾ।
ਜਮਾਂ ਸਹੀ ਬੋਲਦਾ। ਆਹ ਬਾਈ ਬਣਾਉਂਦਾ ਤੇਲ ਤੇ ਆਪਾਂ ਗੱਲ ਕਰ ਲੈਣਾ ਹੁਣ ਬਾਈ ਨਾਲ। ਬਾਈ ਪਿੰਡ ਇਹੀ ਹੈ ਭਲਾਈਆਂ ਨਹੀਂ?
ਹਾਂ, ਭਲਾਈਆਣਾ ਪਿੰਡ ਹੀ ਹੈ ਬਈ ਆਪਣਾ।
ਭਲਾਈਆਂ ਨਾਲ ਪਿੰਡ ਆ। ਬਾਈ ਇਹਦੇ ਬਾਰੇ ਜ਼ਰੂਰ ਦੱਸ, ਇਹ ਕਿਹੜੀ ਜੜੀ ਬੂਟੀ ਜ਼ਿਆਦਾ ਪਾਉਂਦੇ ਆ ਤੁਸੀਂ ਹਨਾ, ਕਿੰਨੀਆਂ, ਜਿਵੇਂ ਗੋਪੀ ਕਹਿੰਦਾ ਬਾਰਾਂ ਨਾਲ ਬਣਿਆਗਾ, ਤੇ ਇਹਦਾ ਪ੍ਰਾਈਸ ਕੀ ਆ ਬਾਈ ਇਹ ਵੀ ਦੱਸ ਦਿਓ, ਕੋਈ ਬਾਹਲਾ ਮਹਿੰਗਾ ਤਾਂ ਨਹੀਂ, ਕੋਸਟਲੀ ਤਾਂ ਨਹੀਂਗਾ?
ਨਹੀਂ ਨਹੀਂ ਬਈ, ਇਹਦਾ ਕੋਈ ਜ਼ਿਆਦਾ ਮਹਿੰਗਾ ਪ੍ਰਾਈਸ ਨਹੀਂ। ਤਿੰਨ ਸੌ ਰੁਪਏ ਦੀ ਸ਼ੀਸ਼ੀ ਆਪਣੀ ਵੱਡੀ ਬਈ, ਠੀਕ ਆ, ਤੇ ਛੋਟੀ ਹੈਗੀ ਦੋ ਸੌ ਰੁਪਏ ਦੀ।
ਹੂੰ
ਜੇ ਮੰਨ ਲਓ ਜੇ ਤੁਸੀਂ ਛੋਟੀਆਂ ਦੋ ਵੀ ਲੈਂਦੇ ਆ ਤਾਂ ਆਪਾਂ ਤੁਹਾਨੂੰ ਤਿੰਨ ਸੌ ਦੀਆਂ ਦੋ ਭੇਜ ਦਾਂਗੇ ਇਹ, ਠੀਕ ਆ ਜੀ।
ਇਹ ਦੋ ਸੌ ਰੁਪਏ ਦੀ ਆ। ਠੀਕ ਆ।
ਤੇ ਵੀ ਬਾਕੀ ਜਮਾਂ ਦੇਸੀ ਤਰੀਕੇ ਨਾਲ ਘਰੇ ਬਣਾਉਣਾ ਵੀ ਆਪਾਂ, ਕੋਈ ਕੈਮੀਕਲ ਨਹੀਂ ਇਹਦੇ 'ਚ ਵੀ, ਭਾਵੇਂ ਤੁਸੀਂ ਕਿਤੇ ਵੀ ਲੈਬੋਰਟਰੀ ਟੈਸਟ ਕਰਾ ਸਕਦੇ ਹੋ ਨਾ ਵੀ ਕੋਈ ਕੈਮੀਕਲ ਨਹੀਂ ਨਿਕਲ ਆਵੇ ਵਿੱਚੋਂ ਇਹਦੇ, ਆਪਾਂ ਦੇਣਦਾਰ ਬੈਠੇ ਆ ਵੀ ਇਸ ਚੀਜ਼ ਦੀ।
ਹੂੰ ਹੂੰ ਠੀਕ ਆ ਬਾਈ। ਜ਼ਿਆਦਾਤਰ ਹੁੰਦਾ ਕਈ ਆਪਰੇਸ਼ਨ ਕਰਾ ਲੈਂਦੇ ਹੁਣ ਗੋਡਿਆਂ ਦਾ ਹਨਾ, ਤੇ ਉਹ ਵੀ ਵਰਤ ਸਕਦੇ ਆ ਬਾਈ?
ਹਾਂਜੀ ਬਈ। ਹਾਂ, ਵਰਤ ਸਕਦੇ ਆ ਬਈ ਪੂਰਾ।
ਦਰਦ ਹੋਣ ਲੱਗ ਜਾਂਦਾ, ਉਹ ਵੀ ਵਰਤ ਸਕਦੇ ਬਿਨਾਂ ਆਪਰੇਸ਼ਨ ਵਾਲੇ ਵੀ।
ਹਾਂਜੀ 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 ਬਈ। ਹੂੰ, ਬਿਨਾਂ ਆਪਰੇਸ਼ਨ ਵਾਲੇ ਵੀ
ਮੈਨੂੰ ਲੱਗਦਾ ਵੀ ਜੇ ਆਹ ਵਰਤ ਲਓ ਤੁਸੀਂ ਤਾਂ ਆਪਰੇਸ਼ਨ ਦੀ ਤਾਂ ਮੈਨੂੰ ਲੱਗਦਾ ਬਾਈ ਲੋੜ ਹੀ ਨਹੀਂ ਪੈਣੀ ਯਾਰ ਹਨਾ।
ਬਈ। ਮੈਂ ਨਾ ਡਾਕਟਰ ਨੇ ਦੱਸਿਆ ਨਾ ਵੀ ਤੁਹਾਡੇ ਗੈਪ ਪਿਆ ਹੋਇਆ, ਗੋਡੇ ਬਦਲਾਉਣੇ ਪੈਣਗੇ, ਤੁਸੀਂ ਤੇਲ ਵਰਤ ਲਓ, ਆਪਣੀ ਫੁੱਲ ਜ਼ਿੰਮੇਵਾਰੀ ਆ ਬਈ ਜੇ ਤੁਹਾਨੂੰ ਗੋਡੇ ਬਦਲਾਉਣ ਦੀ ਲੋੜ ਪੈਗੀ ਤਾਂ।
ਹਾਂ, ਹੂੰ ਐਡਾ ਤਕੜਾ ਰਿਜ਼ਲਟ ਆ ਬਾਈ ਤੁਹਾਡੇ ਸਾਹਮਣੇ, ਐਡਾ ਬੰਦਾ ਸਾਹਣ ਵਰਗਾ ਖੜਾ ਯਾਰ।
ਇਹ ਤੋਂ ਬਾਈ ਨਾ ਮੇਰੀ ਗੱਲ ਤਾਂ ਸੁਣ, ਇਹ ਤੋਂ ਨਾ ਮੈਨੂੰ ਇੰਨਾ ਪਤਾ, ਇਹਦੀ ਮੈਂ ਵੀ ਪ੍ਰਮੋਸ਼ਨ ਕਰੀ ਸੀ।
ਹਾਂ ਹਾਂ
ਇਹ ਤੋਂ ਬੰਦੇ ਚਾਲੀ ਪੰਜਾਹ ਜਿਹੜੇ ਦੂਰੀ ਯਾਰ ਮੰਗਾ ਲਿਆ ਉਹਨਾਂ ਨੇ।
ਤੇਲ।
ਹਾਂ, ਮੈਨੂੰ ਇਹਨੇ ਆਪ ਵਿਖਾਇਆ ਆਪਦੀ ਕਾਪੀ ਤੇ।
ਹੂੰ
ਵਧੀਆ ਕੰਮ ਆ ਯਾਰ, ਹੈ ਨਹੀਂ ਸਿਰੇ ਹੀ ਆ ਗੱਲ।
ਉਹ ਠੱਗੀ ਧੋਖੇ ਵਾਲਾ ਕੰਮ ਹੈ ਨਹੀਂਗਾ ਬਾਈ ਪਿੰਡ ਚ ਤਾਂ ਕਰਕੇ।
ਠੱਗੀ ਨੂੰ ਬਾਈ ਮੇਰੀ ਗੱਲ ਸੁਣ, ਇਹ ਕਿਹੜਾ ਕਰਤਾਰ ਟਰੈਕਟਰ ਆ ਬਈ ਅਗਲਾ ਸਾਢੇ ਅੱਠ ਲੱਖ ਰੁਪਈਆ ਭਰੂਗਾ।
ਸਹੀ ਗੱਲ ਆ ਨਾ, ਦੋ ਢਾਈ ਸੌ ਦੀ ਚੀਜ਼ ਆ ਹਨਾ
ਹਾਂ
ਹਾਂ ਜੇ ਹਾਂ ਆਹ ਕਾਕੜਾ ਆ ਦੋ ਸੌ ਦਾ, ਤੇ ਦੋ ਸੌ ਤਾਂ ਬਈ ਜੇ ਹੱਥ ਨੇ ਆਪਣਾ ਮਾੜਾ ਜਿਹਾ ਅੱਡੇ ਤੇ ਗੇੜਾ ਵੱਜੇ ਤਿੰਨ ਚਾਰ ਸੌ ਤਾਂ ਤੈਨੂੰ ਪਤਾ ਹੀ ਰੋਸਟਡ ਰਾਸਟਡ ਹਨਾ।
ਇਹ। ਹਾਂ ਹਾਂ ਲੱਗ ਹੀ ਜਾਂਦਾ, ਕੁਕੜੂ ਕਾਕੜੂ ਕੂ ਹੋ ਜਾਂਦਾ ਹਨਾ ਹੱਥ ਨੂੰ।
ਹਾਂ ਹਾਂ, ਜੇ ਸਿਆਲ ਹੋਵੇ ਤਾਂ ਅਗਲਾ ਮੱਛੀ ਖਾਂਦਾ ਸਾਢੇ ਸੱਤ ਸੌ ਰੁਪਈਏ ਕਿਲੋ ਵਾਲੀ।
ਹਾਂ ਲੈ ਵੀ ਗੋਪੀ ਨੇ ਜਿਹੜੀ ਗੱਲ ਇਹ ਕਲੀਅਰ ਕਰਤੀ ਆ। ਤੇ ਆ ਹੈਗਾ ਬਾਈ ਤੇਲ, ਤੇ ਬਾਈ ਆਪਦਾ ਨੰਬਰ ਬੋਲ ਦੇ ਇੱਕ ਵਾਰੀ ਜ਼ਰੂਰ ਬਾਈ।
ਬਾਈ, ਫੋਨ ਨੰਬਰ ਮੇਰਾ ਚੁਰਾਸੀ ਤਿੰਨ ਸੌ ਅਠੱਤਰ ਚਾਲੀ ਜ਼ੀਰੋ ਛੱਤੀ।
ਪਿੰਡ 'ਚ ਖੜੇ ਆ, ਪੇਂਡੂ ਬੰਦਾ, ਬਾਕੀ ਗੋਪੀ ਦੀ ਗਵਾਹੀ ਆ, ਸਾਰੇ ਫਿਰਦੇ ਆ।
ਓਏ ਆ ਵੇ ਯਾਰ ਮੇਰੇ ਆ ਗੋਟਾ।
ਆਹ ਗੁੱਟ ਸੀਗਾ, ਮੈਂ ਆਪ ਵੇਖਿਆ ਹੱਥੀਂ ਬਿਨਾਂ ਕੋਈ ਇਹ ਚੋਹ ਨਹੀਂ ਬਾਈ, ਵਰਤ ਕੇ ਵੇਖ ਲਓ, ਦੋ ਢਾਈ ਸੌ ਦੀ ਚੀਜ਼ ਆ, ਜਿਵੇਂ ਬਾਈ ਕਹਿੰਦਾ ਕਿਹੜਾ ਕਰਤਾਰ ਟਰੈਕਟਰ ਆ ਹਨਾ।
ਹਾਂ ਹੂੰ
ਤੇ ਕਰ ਲਿਓ ਬਾਈ ਨਾਲ ਕਨੈਕਟ। ਆਪਾਂ ਖੇਤ ਹੀ ਆਏ ਸੀਗੇ ਅੱਜ, ਤੇ ਤਾਂ ਹੀ ਮੈਂ ਕਿਹਾ ਚੱਲ ਬਾਈ ਵੀਡੀਓ ਬਣਾ ਦੇ। ਬਾਈ ਮੇਰੇ ਕੋਲੇ ਆ ਗਿਆ, ਮੈਂ ਇੱਥੇ ਅੱਜ ਭਲਾਈਆਂ ਨੇ ਆਇਆ ਸੀਗਾ, ਤੇ ਮੈਂ ਵੀ ਲੈ ਕੇ ਚੱਲਿਆ ਬਾਈ ਸ਼ੀਸ਼ੀ, ਕਿਉਂਕਿ ਮੇਰੇ ਢੂਈ 'ਚ ਦਰਦ ਆਉਂਦਾ ਬਾਈ, ਢੂਈ ਢਾਈ ਵਿੱਚ ਮੈਂ ਕਿਤੇ ਵੀ ਵਰਤ ਸਕਦੇ ਹਾਂ ਦਰਦ ਜਿੱਥੇ ਵੀ ਹੁੰਦਾ।
ਮੈਂ ਨਾ ਬਈ ਜਿਹੜੇ ਕਿਤੇ ਮਰਜ਼ੀ ਦਰਦ ਹੁੰਦਾ, ਤੁਸੀਂ ਇੱਕ ਵਾਰੀ ਤੇਲ ਵਰਤੋ ਬਈ ਯਾਰ, ਆਪਣੀ ਗਾਰੰਟੀ ਆ ਜੇ ਨਾ ਠੀਕ ਹੋਵੇ ਯਾਰ।
ਆ ਲੈ ਤੇਰੇ।
ਹੋਰ ਦੱਸ।
ਠੀਕ ਆ ਬਾਈ, ਆ ਬਾਈ ਦੋ ਲੈ ਚੱਲਿਆ ਮੈਂ ਤੇ। ਠੀਕ ਆ ਬਾਈ, ਧੰਨਵਾਦ। ਕਰ ਦਿਓ ਵੀਡੀਓ ਸ਼ੇਅਰ, ਕਿਸੇ ਦਾ ਭਲਾ ਹੋ ਜਾਏ।
ਵਾ ਇੰਨੀ ਗੱਲ ਆ ਯਾਰ ਵੀ ਜਿਹੜਾ ਬੰਦਾ ਮਿਹਨਤ ਨਾ ਕਰੂਗਾ, ਨਿੱਤ ਇਹਦੀ ਮਾਲਿਸ਼ ਕਰਨੀ ਦੋ ਟਾਈਮ, ਪੰਜ ਪੰਜ ਛੇ ਛੇ ਮਿੰਟ ਤੇਲ ਵਿੱਚ ਰਚਾ ਲੈ ਜਮਾਂ ਮਾ।
ਹੂੰ ਹੂੰ
ਹਾਂ ਬਸ।
ਰਚਾ ਲੈ ਜਾਵਾਂ। ਬਸ ਠੀਕ ਆ, ਲਓ ਬਈ ਕਰ ਲਿਓ ਕਨੈਕਟ ਬਾਈ ਨਾਲ। ਧੰਨਵਾਦ।